ਹਾਂਜੀ ਹਾਂਜੀ ਕਣਕ ਲੈ ਕੇ ਆਏ ਆ। ਪਿੰਡ ਮੇਰਾ ਤਲਵੰਡੀ ਚੌਧਰੀਆਂ ਵਾ। ਅੱਜ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੜੇਮਾਰੀ ਹੋਈ ਆ, ਮੀਂਹ ਪਿਆ ਵਾ। ਅਸੀਂ ਤੇ ਅੱਗੇ ਹੜ੍ਹ ਦੇ ਮਾਰੇ ਪਏ ਆ, ਸਰਕਾਰਾਂ ਅੱਗੇ ਨਹੀਂ ਸਾਨੂੰ ਮੁਆਵਜ਼ਾ ਦਿੰਦੀਆਂ ਤੇ ਹੁਣ ਦੂਜਾ ਮੇਰਾ ਜਿਹੜਾ ਵਾ ਹਿਸਾਬ ਨਾਲ ਸੱਠ ਸੱਤਰ ਪਰਸੈਂਟ ਜਿਹੜਾ ਨੁਕਸਾਨ ਹੋ ਗਿਆ। ਕਣਕਾਂ ਉੱਦਾਂ ਨਹੀਂ ਵੱਢੀਆਂ ਜਾਣੀਆਂ, ਪਾਣੀ ਖ- ਖੱਤਿਆਂ 'ਚ ਖਲੋਤੇ ਆ ਜਿਹੜੇ ਰਹਿ ਗਈਆਂ ਵਾ।
ਮੰਡੀ 'ਚ ਵੀ ਕੋਈ ਪ੍ਰਬੰਧ ਹੈਗੇ ਜਾਂ ਨਹੀਂ?
ਮੰਡੀ 'ਚ ਪ੍ਰਬੰਧ ਤੇ ਹੈਗੇ ਆ, ਪਰ ਪ੍ਰਬੰਧ ਹਾਲੀ ਕਣਕਾਂ ਆਈਆਂ ਥੋ- ਅਹ ਮਤਲਬ ਥੋੜੀਆਂ ਸੀ ਤੇ ਕਣਕਾਂ ਜਿਹੜੀਆਂ ਹੈਗੀਆਂ ਹਾਲੀ ਵੱਢਣੀਆਂ ਅਸੀਂ। ਥੋੜਾ ਬਹੁਤਾ ਇੱਕ ਅੱਧੀ ਟਰਾਲੀ ਲਿਆਂਦੀ ਆ, ਕਿਸੇ ਨੇ ਦੋ ਲਿਆਂਦੀਆਂ ਵਾ।
ਗੱਲ ਹੀ ਮੰਨਦੇ ਹੋ ਮੰਡੀ ਬੋਰਡ ਦੀ ਵੀ ਕਿਤੇ ਨਾ ਕਿਤੇ ਹੈਗੀ?
ਅਣਗਹਿਲੀ ਤੇ ਹੁਣ ਉਹ ਵਿਚਾਰੇ ਲਿਆਏ ਆ ਨਾ ਤੇ ਇੱਥੇ ਹੈਗੀਆਂ, ਦੂਜਾ ਮੇਰਾ ਤਰਪਾਲਾਂ ਪਾਉਣ ਲਈ ਉੱਤੇ ਹੈਗੀਆਂ ਵਾ। ਕਣਕਾਂ ਜਿਹੜੀਆਂ ਵਾ ਵੱਢੀਆਂ, ਉਹ ਵੀ ਭਿੱਜ ਗਈਆਂ ਇੱਥੇ।
ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਮੇਰਾ ਸ਼ਾਲਾਪੁਰ ਬੇੜਾ ਜੀ। ਬੇਮੌਸਮੀ ਬਰਸਾਤ ਤੇ ਜਿਹੜੀ ਅੱਜ ਗੜੇਮਾਰੀ ਹੋਈ ਆ, ਇਹਦੇ ਨਾਲ ਜੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਫਸਲ ਪੱਕੀ ਹੋਈ ਸੀਗੀ, ਵਾਢੀ ਹਜੇ ਇੱਕ ਦੋ ਦਿਨ ਤੋਂ ਸਟਾਰਟ ਹੋਈ ਸੀ ਬਿੱਲੀ ਬਾਈ, ਹੁਣ ਇੱਕ ਦੋ ਦਿਨ ਇਹਨੂੰ ਪੂਰੀ ਜ਼ੋਰਾਂ 'ਚ ਵਾਢੀ ਚੱਲਣੀ ਸੀ, ਪਰ ਇੱਕ ਆਹ ਬੇਮੌਸਮੀ ਬਰਸਾਤ ਨੇ ਤੇ ਇੱਕ ਜਿਹੜੀ ਗੜੇਮਾਰੀ ਹੋਈ ਆ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਆ। ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਤੁਰੰਤ ਗਰਦੌਰੀ ਕਰਕੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਜਿਹੜੀ ਮੰਡੀ 'ਚ ਫਸਲ ਪਈ ਸੀ, ਇਹ ਵੀ ਗਿੱਲੀ ਹੋ ਚੁੱਕੀ ਹੈ ਕਿਸਾਨਾਂ ਦੀ।
ਮੰਡੀ ਵਿੱਚ ਵੀਰੇ ਅਚਾਨਕ ਬਾਰਿਸ਼ ਆਈ ਆ ਤੇ ਮੰਡੀ ਜਿੰਨੀ ਵੀ ਮੰ- ਇੱਕ ਕਣਕ ਥੋੜ੍ਹੀ ਨਰਮ ਜਿਨ੍ਹਾਂ ਨੇ ਵੱਢੀ ਆ, ਕਣਕ ਫੁੱਲੀ ਹੋਈ ਸੀਗੀ, ਉਹ ਜਿੰਨੀ ਹੈਗੀ ਇਕੱਠੀ ਨਹੀਂ ਕਰ ਹੋਈ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਢੇਰੀਆਂ ਲੱਗੀਆਂ ਸੀ, ਢੇਰੀਆਂ ਦੇ ਥੱਲੇ ਦੀ ਪਾਣੀ ਚੱਲ ਗਿਆ। ਕੋਈ ਵੀ ਇੱਥੇ ਪ੍ਰਬੰਧ ਨਹੀਂ ਹੈਗਾ, ਨਾ ਇੱਥੇ ਪੱਲੀਆਂ ਦਾ ਪ੍ਰਬੰਧ ਹੈਗਾ ਆ, ਕਿਸੇ ਕਿਸਮ ਦਾ ਕੋਈ ਪ੍ਰਬੰਧ ਨਹੀਂ ਹੈਗਾ ਮੰਡੀ 'ਚ। ਜੇ
ਮੰਡੀ ਬੋਰਡ ਤੋਂ ਮੰਗ ਕਰਨੀ ਚਾਹੁੰਦੇ ਹੋ ਕੁਛ?
ਮੰਡੀ ਬੋਰਡ ਨੂੰ ਵੀਰੇ ਚਾਹੀਦਾ ਆ ਕਿ ਇੱਥੇ ਤਰਪਾਲਾਂ ਦਾ ਪ੍ਰਬੰਧ ਕੀਤਾ ਜਾਵੇ, ਸਦਾ ਤਰਪਾਲਾਂ ਇੱਥੇ ਹੋਣ, ਜਾਂ ਜੇ ਇਹੋ ਜਿਹਾ ਮੌਸਮ ਬਣਦਾ ਆ ਤਾਂ ਤਰਪਾਲਾਂ ਉੱਤੇ ਦਿੱਤੀਆਂ ਜਾ ਸਕਣ ਤੇ ਬਚਾਅ ਹੋ ਜਾਵੇ। ਪਰ ਮੰਡੀ ਬੋਰਡ ਨੂੰ ਅਪੀਲ ਆ ਜੀ, ਇੱਥੇ ਇਸ ਪਾਸੇ ਧਿਆਨ ਦਿੱਤਾ ਜਾਵੇ। ਅੱਜ ਹੋਈ ਬਾਰਿਸ਼, ਅੱਜ ਭੁੱਲ ਜਾਣਾ ਸਭ ਨੇ ਗੱਲ ਨੂੰ ਕਿ ਬਾਰਿਸ਼ ਹੋਈ ਆ ਜਾਂ ਨਹੀਂ ਹੋਈ। ਇਹ ਸਦਾ ਦਾ ਸੋਚ ਕੇ, ਅੱਗੇ ਦਾ ਸੋਚ ਕੇ ਇੱਥੇ ਆੜ੍ਹਤੀਆਂ ਨੂੰ ਵੀ ਚਾਹੀਦਾ ਆ ਕਿ ਤਰਪਾਲਾਂ ਦਾ ਪ੍ਰਬੰਧ ਰੱਖਣ ਆਪਦੇ ਕੋਲ, ਤਾਂ ਜੋ ਬਾਰਿਸ਼ ਜਦੋਂ ਵੀ ਆਵੇ ਤਾਂ ਫਸਲ ਤਾਂ ਢੱਕੀ ਜਾ ਸਕੇ।
ਅ, ਮੈਂ ਪਰਮਜੀਤ ਸਿੰਘ ਕਿਸਾਨ ਆਗੂ ਪਿੰਡ ਬਾਊਪੁਰ ਤੋਂ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਭਾਰੀ ਬਰਸਾਤ ਹੋਈ ਆ, ਆਪ ਜੀ ਨੇ ਦੇਖਿਆ ਵਾ, ਇਹਦੇ ਨਾਲ ਬਹੁਤ ਜ਼ਿਆਦਾ ਸੁਲਤਾਨਪੁਰ ਲੋਧੀ ਦੇ ਹਲਕੇ ਦਾ ਤੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਵਾ। ਭਾਰੀ ਬਰਸਾਤ ਦੇ ਨਾਲ ਗੜੇਮਾਰੀ ਨੇ ਜਿਹੜਾ ਸਾਡੀਆਂ ਪੱਕੀਆਂ ਕਣਕਾਂ ਜਿਹੜੀਆਂ ਵਾ, ਉਹਨਾਂ ਦਾ ਵੀ ਬਹੁਤ ਨੁਕਸਾਨ ਕੀਤਾ ਤੇ ਮੱਕੀ ਦੀ ਫਸਲ, ਸਬਜ਼ੀਆਂ ਆਦਿ ਦਾ ਵੀ ਬਹੁਤ ਨੁਕਸਾਨ ਹੋਇਆ ਵਾ। ਇਹ ਜਿਹੜਾ ਇਲਾਕਾ ਮਾ ਸੁਲਤਾਨਪੁਰ ਲੋਧੀ ਦੇ ਹਲਕੇ ਦਾ ਇਲਾਕਾ ਵਾ, ਹੜ੍ਹ ਪੀੜਤ ਇਲਾਕਾ ਵਾ। ਇਸ ਵਾਰੀ ਥੋੜ੍ਹਾ ਜਿਹਾ ਕਣਕ ਨੂੰ ਦੇਖ ਕੇ ਥੋੜ੍ਹੀ ਜਿਹੀ ਆਸ ਸੀ ਕਿ ਕਣਕ ਸਾਡੀ ਜਿਹੜੀ ਥੋੜ੍ਹੇ ਬਲੇ ਖਾਣ ਜੋਗੀ ਜਿਹੜੇ ਘਰਾਂ ਦੇ ਵਿੱਚ ਦਾਣੇ ਆ ਜਾਣਗੇ, ਪਰ ਅੱਜ ਜਿਹੜੀ ਕੁਦਰਤ ਦੀ ਮਾਰ ਪਈ ਆ ਤੇ ਕਿਸਾਨ ਅਤੇ ਅਸੀਂ ਸਾਰੇ ਕੁ- ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਆ।
ਜਿਹੜੀ ਮੰਡੀ 'ਚ ਜਿਹੜੀ ਤੁਸੀਂ ਫਸਲ ਲੈ ਕੇ ਆਏ, ਇਹ ਵੀ ਪਾਣੀ 'ਚ ਡੁੱਬ ਗਈ?
ਕੁਛ ਮੰਡੀ ਦੇ ਵਿੱਚ ਪਈ ਆ ਜੀ, ਕੁਛ ਕੱਟ ਰਹੇ ਸੀ, ਉਹ ਰੋਕਣੀ ਪਈ ਆ ਤੇ ਮੰਡੀ ਦੇ ਵਿੱਚ ਵੀ ਅਚਾਨਕ ਜਦੋਂ ਬਰਸਾਤ ਆਈ ਆ ਤੇ ਬਹੁਤ ਜ਼ਿਆਦਾ ਇੱਥੇ ਵੀ ਪਰੇਸ਼ਾਨੀ ਆ ਰਹੀ।